ਬਾਈ ਤੁਸੀਂ ਦੇਖ ਸਕਦੇ ਹੋ ਅੱਜ ਆਪਣੇ ਪੈ ਰਿਹਾ ਅਚਾਰ। ਤੁਹਾਨੂੰ ਪਤਾ ਸੀਗਾ ਵੀ ਬਲੌਗ ਆਊਗਾ ਆਪਣਾ। ਤੁਹਾਨੂੰ ਪਤਾ ਹੀ ਹੋਊਗਾ ਜੀ ਆਪਣੇ ਪੈ ਰਿਹਾ ਅਚਾਰ ਜੀ। ਹੁਣ ਆਪਾਂ ਚੱਲਦੇ ਆ ਘਰ ਨੂੰ ਸਿੱਧਾ। ਇੱਕ ਉਹ ਆ ਗਿਆ ਜੀ ਟਰੈਕਟਰ, ਜ਼ੂਮ ਕਰਕੇ ਦਿਖਾਉਂਦੇ ਆ। ਪਿੱਛੇ ਟਰਾਲੀਆਂ ਲਾਇਆ ਹੋਇਆ, ਇੱਕ ਪਹਿਲਾਂ ਲੱਗਿਆ ਹੋਇਆ ਸੀ ਉਹਦੇ। ਤੇ ਇੱਧਰ ਪੈ ਰਿਹਾ ਆਪਣਾ ਮੱਕੀ ਦਾ ਅਚਾਰ, ਤੁਹਾਨੂੰ ਪਤਾ ਹੀ ਹੈ। ਤੇ ਚੱਲੋ ਆਪਾਂ ਦਿਖਾਉਂਦੇ ਆ ਤੁਹਾਨੂੰ ਟੋਆ। ਹੁਣ ਆਪਾਂ ਆਏ ਘਰੇ ਜੀ ਤੇ ਹੁਣ ਦਿਖਾਉਂਦੇ ਆ ਤੁਹਾਨੂੰ ਟੋਆ। ਤੇ ਮੈਂ ਚੱਲ ਰਿਹਾ ਟੋਏ ਵੱਲ ਨੂੰ ਜੀ। ਤੇ ਦੱਬ ਰਹੇ ਨੇ ਟੋਏ ਨੂੰ ਤੇ ਮੈਂ ਜਾ ਰਿਹਾ ਟੋਏ ਕੰਨੀ ਨੂੰ ਵੀ। ਤੇ ਲਓ ਬਈ, ਇੱਧਰ ਪੈ ਰਿਹਾ ਆਪਣਾ ਅਚਾਰ। ਆ ਦੇਖੋ ਬਈ, ਇੱਕ ਆਪਣਾ ਉਹ ਬੰਦਾ ਜੀ, ਉਹਨਾਂ ਦਾ ਨਾਮ ਹੈਗਾ ਮੇਜਰ ਸਿੰਘ। ਤੇ ਆਹ ਪੈ ਗਿਆ ਜੀ ਆਪਣਾ ਅਚਾਰ। ਇੱਧਰ ਆਪਾਂ ਨਾਲ ਦੀ ਨਾਲ ਇਹਨੂੰ ਮਤਲਬ ਚੱਕ ਚੱਕ ਕੇ ਇੱਧਰ ਲਿਆਈ ਜਾਂਦੇ ਆ ਤੇ ਇਹਨੂੰ ਦੱਬੀ ਜਾਂਦੇ ਆ ਵੀ ਜਿਉਂ ਕਿ ਇਹ ਠੀਕ ਹੋ ਜਾਊਗਾ ਤੇ ਸਿੱਧਾ ਸਿੱਧਾ ਰਹੂਗਾ। ਫਿਰ ਇਹਦੇ ਉੱਤੇ ਹੀ ਪੱਲੜ ਪਾ ਦਾਂਗੇ, ਮਹੀਨੇ ਜਾਂ 2 ਮਹੀਨਿਆਂ ਚ ਇਹਨੇ ਪੱਕ ਜਾਣਾ ਬਈ। ਇੱਧਰ ਆ ਕੰਮ ਕਰ ਰਹੇ ਨੇ। ਦੱਬ ਕੇ, ਦੱਬ ਕੇ, ਮਾੜਾ ਜਿਹਾ ਪੰਜਾ ਦੱਬ ਕੇ, ਦੱਬ ਕੇ। ਇੱਥੇ ਐ ਰੋਟੀ ਖਾਧੀ ਹੋਈ ਆ, ਹਾਜ਼ਮ ਕਰਨੀ ਆ ਸਾਰੀ। ਹਾਂ, ਲੱਸੀ ਵੀ ਪੀਤੀ ਹੋਈ ਆ। ਇੱਧਰ ਪੂਰੀ ਹਾਜ਼ਮ ਹੋਊਗੀ ਰੋਟੀ ਹੁਣ। ਹੁਣ ਪਤਾ ਲੱਗਦਾ ਕਹਿੰਦੇ ਅਚਾਰ 'ਚ ਆ ਕੇ, ਜਦੋਂ ਪਿਆ ਤੱਤਾ ਤੱਤਾ ਅਚਾਰ, ਮੱਕੀ ਤੱਤੀ ਦੀ ਧੁੱਪ ਪੂਰੀ ਕੜਕਦੀ ਨਿਕਲੀ ਹੋਈ ਆ ਬਈ। ਆਹ ਦੇਖ ਲਓ, ਬਸ ਪੈਣ ਵਾਲਾ ਹੀ ਆ ਅਚਾਰ ਬਸ। ਆਹ ਖੇਤ ਵੀ ਹੋ ਗਿਆ ਇੱਧਰਲਾ ਬਈ ਵਿਹਲਾ, ਤੁਹਾਨੂੰ ਦਿਖਾਇਆ ਸੀਗਾ, ਹਰੀ ਭਰੀ ਹੋਈ ਪਈ ਤੀ। ਇਹਦੇ ਪੱਲੜ ਵੀ ਪਾਤਾ ਆਪਾਂ, ਇਹਦੇ ਪੱਲੜ ਵੀ ਪਾਤਾ। ਤੇ ਉਹ ਦੇਖ ਸਕਦੇ ਹੋ ਤੁਸੀਂ, ਆਹ ਖੇਤ ਸਾਰੇ ਹੀ ਵਿਹਲੀ ਹੋ ਗਿਆ। ਤੇ ਉੱਧਰ ਚੱਲ ਰਹੀ ਆਪਣੀ ਮਸ਼ੀਨ, ਉਹ ਉੱਧਰ। ਤੇ ਹੁਣ ਇਹ ਸਾਰੇ ਜਦੋਂ ਅਚਾਰ ਪੈ ਜਾਊਗਾ, 2 ਕੁ ਮਹੀਨਿਆਂ ਦੀ ਜਦੋਂ ਪੱਕ ਜਾਊਗਾ ਇਹ, ਉਹਦਾ ਵੀ ਤੁਹਾਡੇ ਲਈ ਵੀ ਬਲੌਗ ਆਊਗਾ। ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ, ਵਧੀਆ ਲੱਗੀ ਜੇ ਵੀਡੀਓ।